ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਠੀਕ ਠਾਕ। ਆਪਾਂ ਪਾਉਣੇ ਆ ਜੀ ਅੱਜ ਕੌੜ ਤੁੰਬਿਆਂ ਦਾ ਸਾੜਾ ਪਸ਼ੂਆਂ ਵਾਸਤੇ, ਤੇ ਇਹਦੇ ਵਿੱਚ ਆਪਾਂ ਆਦੇ ਕੌੜ ਤੁੰਬੇ ਤਾਂ ਕੱਟ ਕੇ ਪਾਤੇ ਸੀਗੇ, ਤੇ ਇਹਦੇ ਵਿੱਚ ਜਿਹੜਾ ਸਮਾਨ ਪਾਉਣੇ ਆ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਹੋਰ ਕੋਈ ਚੀਜ਼ ਰਹਿੰਦੀ ਹੋਈ ਤਾਂ, ਤੇ ਆਪਾਂ ਉਹ ਪਾ ਦਾਂਗੇ, ਐਡ ਕਰ ਦਾਂਗੇ। ਇਹਦੇ ਵਿੱਚ ਇੱਕ ਤਾਂ ਆਪਾਂ ਆਹ ਪਾਉਣੇ ਹੈਗੇ ਔਲੇ, ਬਹੇੜੇ ਹਨਾ, ਤੇ ਇੱਕ ਹਰੜਾਂ ਨੇਗੀਆਂ ਹਨਾ। ਇਹ ਹਾਂ, ਇਹ ਪਾ ਦੇ।
ਔਲੇ, ਬਹੇੜੇ, ਹਰੜਾ, ਹਾਂ।
ਇਹ ਕਿੰਨਾ ਹੈਗਾ? ਇਹ ਇਹ ਹਿਸਾਬ ਨਾਲ ਕਿੰਨਾ ਹੈਗਾ ਇਹ?
ਡੇਢ ਕਿੱਲੋ।
ਡੇਢ ਕਿਲੋ। ਕਿੰਨਾ ਇਹ ਹੋ ਗਿਆ ਸਾੜਾ, ਕਿੰਨਾ ਕੁ ਹੈਗਾ?
ਸਾੜਾ ਇਹ ਘੱਟੋ ਘੱਟ
ਪੰਦਰਾਂ ਵੀਹ ਕਿਲੋ ਤਾਂ ਹੈਗਾ ਹੀ ਹੈਗਾ।
ਤੀਹ ਪੈਂਤੀ ਕਿੱਲੋ ਆ ਇਹ।
ਤੀਹ ਪੈਂਤੀ ਕਿਲੋ ਦਾ।
ਹੂੰ।
ਡੇਢ ਕਿਲੋ ਇਹ ਪਾਤਾ ਜੀ ਆਪਾਂ। ਬਾਕੀ ਆ ਨੂਣ, ਇਹ ਵੀ ਤੁਹਾਨੂੰ
ਸਿੰਪਲ ਲੂਣ ਆ ਗਿਆ।
ਚਾਰੇ ਨੂਣ ਨੇ ਇਹਦੇ 'ਚ, ਆਪਾਂ ਨੂਣ ਪਾ ਦਾਂਗੇ। ਠੀਕ ਹੈ। ਬਾਕੀ ਜੇ ਕੋਈ ਚੀਜ਼ ਰਹਿੰਦੀ ਹੋਈ ਨਾ, ਜ਼ਰੂਰ ਦੱਸਿਓ ਕਮੈਂਟ ਕਰਕੇ, ਆਪਾਂ ਉਹ ਵੀ ਐਡ ਕਰ ਦਾਂਗੇ। ਅੱਗੇ ਹੀ ਵੱਡੇ ਬਜ਼ੁਰਗ ਆਪਣੇ ਨਾ ਪਾ ਕੇ ਰੱਖਦੇ ਹੁੰਦੇ ਤੌੜਿਆਂ ਤੂੜਿਆਂ 'ਚ।
ਇਹ ਆਪਦੇ ਖਾਣ ਵਾਸਤੇ ਵੀ ਸਹੀ ਆ।
ਹਾਂ, ਇਹਦੀ ਫੱਕੀ ਬਣਾ ਲਵੇ।
ਤਾਂ ਹੀ ਔਲੇ, ਬਹੇੜੇ, ਹਰੜਾਂ ਉਹ ਪਾਈਆਂ ਨੇ ਆਪਾਂ ਨੇ।
ਹਾਂ, ਆਪਾਂ ਆਪ ਵੀ ਖਾ ਸਕਦੇ ਹਾਂ ਹਾਜ਼ਮ ਵਾਸਤੇ ਵੀ।
ਹੂੰ। ਹਾਂ ਵੀ ਨਾ, ਲੂਣ ਠੀਕ ਨਹੀਂ ਸਕਦੇ ਪਾਉਂਦੇ।
ਆਹ ਠੀਕਰੀ ਨਸਾਦਰ। ਨੂਣ ਇਹ ਵੀ, ਹਾਂ ਇਹ ਵੀ ਨੂਣ ਹੈਗਾ।
ਇਹ ਵੀ ਲੂਣ ਆ।
ਚਾਰੇ ਨੂਣ ਹੋ ਗਏ। ਇੱਕ ਆਹ ਹੋ ਗਿਆ
ਇਹ ਵੀ ਦੇਸੀ ਲੂਣ ਆ।
ਕਾਲਾ ਨੂਣ।
ਕਾਲਾ ਲੂਣ ਆ।
ਚਾਰ ਤਰ੍ਹਾਂ ਦੇ ਨੂਣ ਐਡ ਕਰਤੇ ਜੀ ਆਪਾਂ। ਤੇ ਆਹ ਚਾਰੇ ਤਰ੍ਹਾਂ ਦੀਆਂ ਨਾ ਅਜਮੈਣਾਂ ਨੇਗੀਆਂ। ਆਹ ਸੀਗੀਆਂ। ਇਹ ਸਾਰਾ ਕਿੰਨਾ ਗਾ? ਇਹ ਪਾਈਆ ਪਾਈਆ ਸੀਗਾ ਸਮਾਨ। ਆਹ ਜਮੈਣਾ ਚਾਰੇ ਪਾਈਆ ਪਾਈਆ ਨੇ, ਕਿੱਲੋ ਇਹ ਹੋ ਗਈਆਂ ਚਾਰੇ ਅਜਮੈਣਾ।
ਅੱਛਾ।
ਪਾ ਦੇ ਪਾ ਦੇ।
ਸੌਂਫ।
ਸੌਂਫ ਤਾਂ ਨਹੀਂ ਪੈਣੀ, ਅਜਮੈਣ ਹੀ ਪੈਂਦੀਆਂ ਹੁੰਦੀਆਂ ਨੇ।
ਪਾਉਣੀ ਪਾ ਦੇਣੇ ਸੌਂਫ ਦੇ ਵਿੱਚ।
ਫੇਰ ਪਾ ਦਾਂਗੇ ਵੀਰ, ਕੋਈ ਕਮੈਂਟ ਕਰਕੇ ਦੱਸ ਦੂ। ਬਾਕੀ ਮੈਂ ਸੌਂਫ ਬਾਰੇ ਤਾਂ ਸੁਣਿਆ ਨਹੀਂ ਹੈਗਾ।
ਹਾਂ, ਜੇ ਕੋਈ ਹੋਰ ਚੀਜ਼ ਜਿਹੜਾ ਕੁਛ ਹੀ ਪੈਂਦਾ ਉਹ ਕਮੈਂਟ ਕਰਕੇ ਦੱਸ ਦਿਓ।
ਹਾਂ, ਜੇ ਕੋਈ ਹੋਰ ਚੀਜ਼ ਪੈਂਦੀ ਹੋਈ ਨਾ ਵੀਰ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਪਾਉਂਦਾ ਹੋਵੇ ਤਾਂ। ਆਪਾਂ ਪਹਿਲੀ ਵਾਰੀ ਪਾਇਆ, ਪਹਿਲਾਂ ਪਾਇਆ ਸੀ ਆਪਾਂ ਉਹਦੇ ਵਿੱਚ ਐਂ ਤੌੜੇ 'ਚ ਪਾ ਕੇ ਰੱਖਤਾ ਸੀ, ਵਧੀਆ ਬਣਿਆ ਸੀ ਵੈਸੇ।
ਉਹ ਮਤਲਬ ਕਈ ਘਰਾਂ ਦੇ ਕੰਮ ਆਇਆ, ਬਹੁਤ ਤਿੰਨ ਚਾਰ ਘਰਾਂ ਦੇ ਕੰਮ ਆਇਆ ਸੀ ਇਹ।
ਤੇ ਹਾਂ, ਇਹ ਪਸ਼ੂਆਂ ਵਾਸਤੇ ਬਹੁਤ ਵਧੀਆ, ਜਿਵੇਂ ਕੋਈ ਹਾਜ਼ਮ ਨਹੀਂ ਆਉਂਦਾ, ਕਿਸੇ ਦਰਦ ਹੁੰਦਾ ਪਸ਼ੂ ਦੇ, ਕਿਸੇ ਕੱਟੂ ਦੇ, ਅਗਲਾ ਅੱਗੇ ਉਹ ਨਹੀਂ ਚੱਕ ਕੇ ਦੇ ਦਿੰਦਾ ਹੁੰਦਾ ਸੀਗਾ। ਤੇ ਇਹਨੂੰ ਆਪਾਂ ਬਸ ਚੰਗੀ ਤਰ੍ਹਾਂ ਇਹਦੇ ਵਿੱਚ ਰਲਾ ਦਾਂਗੇ। ਡੰਡਾ ਜਿਹਾ ਨਹੀਂ ਹੈਗਾ ਉਰੇ ਕੋਈ?
ਇਹਦਾ ਲਵਾ ਦਿੰਦੇ ਨਾ।
ਚਲ ਫੇਰ ਲਾ ਦਾਂਗੇ, ਚਲ ਠੀਕ ਹੈ।
ਇਹ ਤਾਂ ਆਪੇ ਬਹਿ ਜੂ, ਬਸ ਪਾਣੀ ਛੱਡ ਜੂ ਲੂਣ।
ਹਾਂ, ਪਾਣੀ ਪੈ ਜਾਊ, ਇਹਨੂੰ ਢੱਕ ਦਿਓ।
ਬਾਕੀ ਤੁਸੀਂ ਜੇ ਕੋਈ ਹੋਰ ਚੀਜ਼ ਐਡ ਹੁੰਦੀ ਹੋਈ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਠੀਕ ਹੈ, ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ, ਇੱਕ ਸਾਲ ਲੱਗੂ ਇਹਨੂੰ ਬਣਨ ਵਾਸਤੇ ਪੂਰਾ। ਠੀਕ ਹੈ ਜੀ, ਧੰਨਵਾਦ। ਇੰਨੇ ਤੋਂ ਗੱਡੀ ਕਰ।